ਦਿਲਜੀਤ ਦੋਸਾਂਝ ਨੇ ਬਹੁਤ ਵੱਡਾ ਕਦਮ ਚੁੱਕਿਆ ਏ ਪੰਜਾਬ ਦੇ ਹੜ੍ਹਾਂ ਦੇ ਲਈ। ਜੀ ਹਾਂ, ਦਿਲਜੀਤ ਦੋਸਾਂਝ ਦੀ ਟੀਮ ਪਹਿਲਾਂ ਤੋਂ ਹੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚ ਚੁੱਕੀ ਹੈ। ਉਹਨਾਂ ਦੀ ਮੈਨੇਜਰ ਤੇ ਉਹਨਾਂ ਦੀ ਟੀਮ ਜੋ ਹੈ ਉਹ ਲਗਾਤਾਰ ਲੋਕਾਂ ਤੱਕ ਜੋ ਲੋੜ ਬਣਦੀ ਹੈ ਉਹ ਪਹੁੰਚਾ ਰਹੇ ਨੇ। ਲੇਕਿਨ ਇਸ ਪੂਰੀ ਸਥਿਤੀ ਨੂੰ ਵੇਖਦੇ ਹੋਏ ਦਿਲਜੀਤ ਦੋਸਾਂਝ ਦੇ ਵੱਲੋਂ ਦਸ ਪਿੰਡਾਂ ਨੂੰ ਅਡਾਪਟ ਕਰ ਲਿੱਤਾ ਗਿਆ ਹੈ, ਜਿਸ ਦੇ ਵਿੱਚ ਐਨ ਜੀ ਓ ਦੇ ਨਾਲ ਨਾਲ ਲੋਕਲ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਗੁਰਦਾਸਪੁਰ ਤੇ ਅੰਮ੍ਰਿਤਸਰ ਦੀ, ਉਹਨਾਂ ਦੀ ਵੀ ਮਦਦ ਲਿੱਤੀ ਜਾ ਰਹੀ ਹੈ। ਦਰਅਸਲ ਇਸ ਕਦਮ ਦੀ ਜ਼ਰੂਰਤ ਇਸ ਕਰਕੇ ਹੈ ਕਿਉਂਕਿ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉੱਥੇ ਪਾਣੀ ਤੇ ਰੋਟੀ ਦੀ ਸੇਵਾ ਤਾਂ ਆਲਰੇਡੀ ਕੀਤੀ ਜਾ ਰਹੀ ਹੈ, ਲੇਕਿਨ ਨਾਲ ਲੱਗਦੇ ਜਿਹੜੇ ਪਿੰਡ ਨੇ ਉਹ ਜੋ ਵੀ ਮਦਦ ਪਹੁੰਚਾ ਸਕਦੇ ਨੇ ਉਹ ਪਹੁੰਚਾ ਰਹੇ ਨੇ। ਲੇਕਿਨ ਬਾਅਦ ਦੇ ਵਿੱਚ ਜੋ ਦਿੱਕਤਾਂ ਆਉਣ ਵਾਲੀਆਂ ਨੇ ਉਸ ਦੇ ਲਈ ਵੀ ਦਿਲਜੀਤ ਦੋਸਾਂਝ ਦੀ ਟੀਮ ਨੇ ਤਿਆਰੀ ਖਿੱਚ ਲਈ ਹੈ। ਫੇਜ਼ ਵਨ ਦੇ ਵਿੱਚ ਸੋਲਰ ਲਾਈਟਸ ਤੋਂ ਲੈ ਕੇ ਟੈਰਾਪੋਲੀਨਸ ਤੋਂ ਲੈ ਕੇ ਮੈਡੀਸਿਨਸ ਪਹੁੰਚਾਈਆਂ ਜਾਣਗੀਆਂ, ਲੇਕਿਨ ਜਦ ਪਾਣੀ ਘਟ ਜਾਏਗਾ ਉਸ ਤੋਂ ਬਾਅਦ ਲੋਕਲ ਐਡਮਿਨਿਸਟ੍ਰੇਸ਼ਨ ਤੇ ਐਨ ਜੀ ਓ ਦੀ ਮਦਦ ਦੇ ਨਾਲ ਖਾਸ ਸਪਲਾਈਜ਼ ਪਹੁੰਚਾਈਆਂ ਜਾਣਗੀਆਂ, ਜਿਸ ਦੀ ਲੋੜ ਉਸ ਵੇਲੇ ਸਭ ਤੋਂ ਵੱਧ ਹੋਏਗੀ। ਤੀਜੇ ਫੇਜ਼ ਦੇ ਵਿੱਚ ਜਿਹੜੇ ਪਿੰਡਾਂ ਦਾ ਬਹੁਤ ਕੁਝ ਹੜ੍ਹ ਗਿਆ ਏ ਉਹਨਾਂ ਨੂੰ ਦੁਬਾਰਾ ਖੜਾ ਕਰਨ ਦੇ ਵਿੱਚ ਇਹ ਟੀਮ ਤੇ ਇਹ ਜਿਹੜਾ ਪੂਰਾ ਮਿਸ਼ਨ ਹੈ ਇਸ ਦੇ ਵਿੱਚ ਮਦਦ ਕੀਤੀ ਜਾਏਗੀ। ਲੋਕਾਂ ਦੇ ਘਰ ਬਣਾਏ ਜਾਣਗੇ, ਦੁਬਾਰਾ ਪਸ਼ੂਆਂ ਦਾ ਇੰਤਜ਼ਾਮ ਕੀਤਾ ਜਾਏਗਾ ਤਾਂ ਕਿ ਲੋਕ ਜੋ ਨੇ ਜਿਨ੍ਹਾਂ ਦਾ ਸਭ ਕੁਝ ਉੱਜੜ ਗਿਆ ਏ ਉਹ ਵਾਪਸ ਉਹਨਾਂ ਤੱਕ ਪਹੁੰਚਾਇਆ ਜਾ ਸਕੇ ਤੇ ਲੋਕ ਆਪਣੀ ਜ਼ਿੰਦਗੀ ਨੂੰ ਉਸੇ ਤਰ੍ਹਾਂ ਬਤੀਤ ਕਰ ਸਕਣ ਜਿਸ ਤਰ੍ਹਾਂ ਉਹ ਪਹਿਲਾਂ ਕਰਦੇ ਸੀ। ਕੁਝ ਇਸ ਤਰ੍ਹਾਂ ਦੀ ਮਦਦ ਦੇ ਨਾਲ ਦਿਲਜੀਤ ਦੋਸਾਂਝ ਨੇ ਦਸ ਪਿੰਡਾਂ ਨੂੰ ਅਡਾਪਟ ਕੀਤਾ ਹੈ, ਯਾਨੀ ਕਿ ਉਹਨਾਂ ਪਿੰਡਾਂ ਦੀ ਪੂਰੀ ਦੇਖਭਾਲ ਦਿਲਜੀਤ ਦੋਸਾਂਝ ਦੀ ਟੀਮ ਵੱਲੋਂ ਕੀਤੀ ਜਾਏਗੀ। ਉਹਨਾਂ ਦੀ ਟੀਮ ਆਲਰੇਡੀ ਉੱਥੇ ਪਹੁੰਚ ਚੁੱਕੀ ਹੈ ਤੇ ਜਿਸ ਤਰ੍ਹਾਂ ਦੇ ਨਾਲ ਹੜ੍ਹਾਂ ਦੇ ਇਸ ਵਕਤ ਹਾਲਾਤ ਬਣੇ ਹੋਏ ਨੇ, ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਵਿੱਚ ਪੂਰਾ ਫੋਕਸ ਸਾਂਝ ਫਾਊਂਡੇਸ਼ਨ ਵੱਲੋਂ ਕੀਤਾ ਜਾਏਗਾ। ਦਿਲਜੀਤ ਦੋਸਾਂਝ ਨੇ ਬਹੁਤ ਵੱਡਾ ਕਦਮ ਚੁੱਕਿਆ ਏ ਪੰਜਾਬ ਦੇ ਹੜ੍ਹਾਂ ਦੇ ਲਈ। ਜੀ ਹਾਂ, ਦਿਲਜੀਤ ਦੋਸਾਂਝ ਦੀ ਟੀਮ ਪਹਿਲਾਂ ਤੋਂ ਹੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚ ਚੁੱਕੀ ਹੈ। ਉਹਨਾਂ ਦੀ ਮੈਨੇਜਰ ਤੇ ਉਹਨਾਂ ਦੀ ਟੀਮ ਜੋ ਹੈ ਉਹ ਲਗਾਤਾਰ ਲੋਕਾਂ ਤੱਕ ਜੋ ਲੋੜ ਬਣਦੀ ਹੈ ਉਹ ਪਹੁੰਚਾ ਰਹੇ ਨੇ। ਲੇਕਿਨ ਇਸ ਪੂਰੀ ਸਥਿਤੀ ਨੂੰ ਵੇਖਦੇ ਹੋਏ ਦਿਲਜੀਤ ਦੋਸਾਂਝ ਦੇ ਵੱਲੋਂ ਦਸ ਪਿੰਡਾਂ ਨੂੰ ਅਡਾਪਟ ਕਰ ਲਿੱਤਾ ਗਿਆ ਹੈ, ਜਿਸ ਦੇ ਵਿੱਚ ਐਨ ਜੀ ਓ ਦੇ ਨਾਲ ਨਾਲ ਲੋਕਲ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਗੁਰਦਾਸਪੁਰ ਤੇ ਅੰਮ੍ਰਿਤਸਰ ਦੀ, ਉਹਨਾਂ ਦੀ ਵੀ ਮਦਦ ਲਿੱਤੀ ਜਾ ਰਹੀ ਹੈ। ਦਰਅਸਲ ਇਸ ਕਦਮ ਦੀ ਜ਼ਰੂਰਤ ਇਸ ਕਰਕੇ ਹੈ ਕਿਉਂਕਿ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉੱਥੇ ਪਾਣੀ ਤੇ ਰੋਟੀ ਦੀ ਸੇਵਾ ਤਾਂ ਆਲਰੇਡੀ ਕੀਤੀ ਜਾ ਰਹੀ ਹੈ, ਲੇਕਿਨ ਨਾਲ ਲੱਗਦੇ ਜਿਹੜੇ ਪਿੰਡ ਨੇ ਉਹ ਜੋ ਵੀ ਮਦਦ ਪਹੁੰਚਾ ਸਕਦੇ ਨੇ ਉਹ ਪਹੁੰਚਾ ਰਹੇ ਨੇ। ਲੇਕਿਨ ਬਾਅਦ ਦੇ ਵਿੱਚ ਜੋ ਦਿੱਕਤਾਂ ਆਉਣ ਵਾਲੀਆਂ ਨੇ ਉਸ ਦੇ ਲਈ ਵੀ ਦਿਲਜੀਤ ਦੋਸਾਂਝ ਦੀ ਟੀਮ ਨੇ ਤਿਆਰੀ ਖਿੱਚ ਲਈ ਹੈ। ਫੇਜ਼ ਵਨ ਦੇ ਵਿੱਚ ਸੋਲਰ ਲਾਈਟਸ ਤੋਂ ਲੈ ਕੇ ਟੈਰਾਪੋਲੀਨਸ ਤੋਂ ਲੈ ਕੇ ਮੈਡੀਸਿਨਸ ਪਹੁੰਚਾਈਆਂ ਜਾਣਗੀਆਂ, ਲੇਕਿਨ ਜਦ ਪਾਣੀ ਘਟ ਜਾਏਗਾ ਉਸ ਤੋਂ ਬਾਅਦ ਲੋਕਲ ਐਡਮਿਨਿਸਟ੍ਰੇਸ਼ਨ ਤੇ ਐਨ ਜੀ ਓ ਦੀ ਮਦਦ ਦੇ ਨਾਲ ਖਾਸ ਸਪਲਾਈਜ਼ ਪਹੁੰਚਾਈਆਂ ਜਾਣਗੀਆਂ, ਜਿਸ ਦੀ ਲੋੜ ਉਸ ਵੇਲੇ ਸਭ ਤੋਂ ਵੱਧ ਹੋਏਗੀ। ਤੀਜੇ ਫੇਜ਼ ਦੇ ਵਿੱਚ ਜਿਹੜੇ ਪਿੰਡਾਂ ਦਾ ਬਹੁਤ ਕੁਝ ਹੜ੍ਹ ਗਿਆ ਏ, ਉਹਨਾਂ ਨੂੰ ਦੁਬਾਰਾ ਖੜਾ ਕਰਨ ਦੇ ਵਿੱਚ ਇਹ ਟੀਮ ਤੇ ਇਹ ਜਿਹੜਾ ਪੂਰਾ ਮਿਸ਼ਨ ਹੈ, ਇਸ ਦੇ ਵਿੱਚ ਮਦਦ ਕੀਤੀ ਜਾਏਗੀ। ਲੋਕਾਂ ਦੇ ਘਰ ਬਣਾਏ ਜਾਣਗੇ, ਦੁਬਾਰਾ ਪਸ਼ੂਆਂ ਦਾ ਇੰਤਜ਼ਾਮ ਕੀਤਾ ਜਾਏਗਾ ਤਾਂ ਕਿ ਲੋਕ ਜੋ ਨੇ, ਜਿਨ੍ਹਾਂ ਦਾ ਸਭ ਕੁਝ ਉੱਜੜ ਗਿਆ ਏ, ਉਹ ਵਾਪਸ ਉਹਨਾਂ ਤੱਕ ਪਹੁੰਚਾਇਆ ਜਾ ਸਕੇ ਤੇ ਲੋਕ ਆਪਣੀ ਜ਼ਿੰਦਗੀ ਨੂੰ ਉਸੇ ਤਰ੍ਹਾਂ ਬਤੀਤ ਕਰ ਸਕਣ ਜਿਸ ਤਰ੍ਹਾਂ ਉਹ ਪਹਿਲਾਂ ਕਰਦੇ ਸੀ। ਕੁਝ ਇਸ ਤਰ੍ਹਾਂ ਦੀ ਮਦਦ ਦੇ ਨਾਲ ਦਿਲਜੀਤ ਦੋਸਾਂਝ ਨੇ ਦਸ ਪਿੰਡਾਂ ਨੂੰ ਅਡਾਪਟ ਕੀਤਾ ਹੈ, ਯਾਨੀ ਕਿ ਉਹਨਾਂ ਪਿੰਡਾਂ ਦੀ ਪੂਰੀ ਦੇਖਭਾਲ ਦਿਲਜੀਤ ਦੋਸਾਂਝ ਦੀ ਟੀਮ ਵੱਲੋਂ ਕੀਤੀ ਜਾਏਗੀ। ਉਹਨਾਂ ਦੀ ਟੀਮ ਆਲਰੇਡੀ ਉੱਥੇ ਪਹੁੰਚ ਚੁੱਕੀ ਹੈ ਤੇ ਜਿਸ ਤਰ੍ਹਾਂ ਦੇ ਨਾਲ ਹੜ੍ਹਾਂ ਦੇ ਇਸ ਵਕਤ ਹਾਲਾਤ ਬਣੇ ਹੋਏ ਨੇ, ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਵਿੱਚ ਪੂਰਾ ਫੋਕਸ ਸਾਂਝ ਫਾਊਂਡੇਸ਼ਨ ਵੱਲੋਂ ਕੀਤਾ ਜਾਏਗਾ।